ਓਨਟਾਰੀਓ ਸਰਕਾਰ ਸੋਮਵਾਰ ਨੂੰ ਇਸ਼ਤਿਹਾਰ ਵਾਪਸ ਲਵੇਗੀ। ਦੱਸ ਦਈਏ ਕਿ ਟ੍ਰੇਡ ਵਾਰਤਾ ਮੁੜ ਸ਼ੁਰੂ ਹੋਣ ਦੀ ਉਮੀਦ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਅਮਰੀਕਾ ਵਿਰੁੱਧ ਟੈਰਿਫਾਂ ਦੇ ਚੱਲ ਰਹੇ ਵਿਰੋਧੀ ਅੰਤਰਰਾਸ਼ਟਰਬਾਜ਼ੀ ਤੋਂ ਨਜ਼ਾਰਾ ਹੋ ਰਿਹਾ ਹੈ। ਇਸ ਕਰਕੇ ਗੁੱਸੇ ਕਾਰਨ ਉਹਨਾਂ ਨੇ ਕੈਨੇਡਾ ਨਾਲ ਚੱਲ ਰਹੇ ਟ੍ਰੇਡ ਵਾਰਤਾ ਨੂੰ ਰੱਦ ਕਰਨ ਦਾ ਐਲਾਨ ਦਿੱਤਾ ਹੈ। ਇਸ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਨਾਲ ਗੱਲਬਾਤ ਕਰਨ ਉਪਰੰਤ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਐਲਾਨ ਕੀਤਾ ਕਿ ਉਹ ਸੋਮਵਾਰ ਨੂੰ ਇਹ ਇਸ਼ਤਿਹਾਰ ਮੁਹਿੰਮ ਵਾਪਸ ਲੈਣਗੇ। ਦੱਸ ਦਈਏ ਕਿ ਫੋਰਡ ਨੇ ਕਿਹਾ ਕਿ ਇਹ ਇਸ਼ਤਿਹਾਰ ਰਾਹੀਂ ਉਹ ਆਪਣਾ ਸੁਨੇਹਾ ਅਮਰੀਕਾ ਲੋਕਾਂ ਤੱਕ ਪਹੁੰਚਾਉਣ ਵਿੱਚ ਕਾਮਯਾਬ ਰਹੇ ਸਨ, ਪਰ ਹੁਣ ਇਹ ਸੁਨੇਹਾ ਸਪਸ਼ਟ ਤੌਰ ਤੇ ਪਹੁੰਚ ਗਿਆ ਹੈ ਤੇ ਤਾਂ ਕਿ ਇਹ ਮੁਹਿੰਮ ਬੰਦ ਕਰ ਦਿੱਤੀ ਜਾਵੇਗੀ ਤਾਂ ਕਿ ਦੋਵਾਂ ਦੇਸ਼ਾਂ ਵਿਚਕਾਰ ਟ੍ਰੇਡ ਵਾਰਤਾ ਮੁੜ ਸ਼ੁਰੂ ਹੋ ਸਕਣ। ਫੋਰਡ ਨੇ ਵਿਸ਼ਵਾਸ ਜਤਾਇਆ ਕਿ ਇਹ ਕਦਮ ਲੈਣ ਨਾਲ ਅਮਰੀਕਾ ਅਤੇ ਕੈਨੇਡਾ ਵਿਚਾਲੇ ਵਪਾਰ ਗੱਲਬਾਤ ਵਿੱਚ ਦੁਬਾਰਾ ਸਕਾਰਾਤਮਕਤਾ ਤਰੱਕੀ ਹੋ ਸਕਦੀ ਹੈ।